ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ Punjab job Target ਦੇ ਅਫੀਸ਼ੀਅਲ YouTube channel ਤੇ। ਤੇ ਬੱਚੇ, ਅੱਜ ਆਪਾਂ ਬਹੁਤ ਹੀ ਇੰਪੋਰਟੈਂਟ ਡਿਸਕਸ਼ਨ ਕਰਾਂਗੇ। ਦੇਖੋ, ਬੱਚਿਆਂ ਦੇ ਨਾ ਆਪਣੇ ਕੋਲੇ ਕਾਲ ਹੁੰਦੇ ਨੇ ਕਿ ਤੀਹ ਡੇਜ਼ ਵਿੱਚ ਐਗਜ਼ਾਮ ਕਰੈਕ ਕਰਨਾ ਹੈ, ਠੀਕ ਹੈ, ਪੱਚੀ ਡੇਜ਼ ਵਿੱਚ ਐਗਜ਼ਾਮ ਕਰੈਕ ਕਰਨਾ ਹੈ। ਤਾਂ ਬੱਚੇ, ਇਹ ਕੋਈ ਨਾ ਖਿਚੜੀ ਨਹੀਂ ਹੈ ਜਿਹੜੀ ਤੁਸੀਂ ਬਣਾਓਗੇ, ਪਕਾ ਕੇ ਖਾ ਲਓਗੇ, ਠੀਕ ਹੈ। ਚਲੋ ਠੀਕ ਹੈ, ਤੁਸੀਂ ਮੰਨ ਵੀ ਲੈਂਦੇ ਹੋ ਕਿ ਇਹ ਖਿਚੜੀ ਹੈ, ਤਾਂ ਇਹ ਸੌਖੀ ਨਹੀਂ ਬਣਦੀ। ਇਹਨੂੰ ਬਣਾਉਣ ਵਾਸਤੇ ਘੱਟੋ ਘੱਟ ਛੇ ਮੰਥ ਦਾ ਟਾਈਮ ਲੱਗਦਾ ਹੈ, ਠੀਕ ਹੈ, ਜਾਂ ਘੱਟੋ ਘੱਟ ਛੇ ਮੰਥ ਕਿਹਾ। ਜੇ ਕੰਪਲੀਟ ਤੁਸੀਂ ਵਧੀਆ ਤਰੀਕੇ ਨਾਲ ਤਿਆਰੀ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਛੇ ਮੰਥ ਤੋਂ ਲੈ ਕੇ ਇੱਕ ਈਅਰ ਦੇ ਵਿੱਚ ਦਾ ਟਾਈਮ ਪੀਰੀਅਡ ਜਿਹੜਾ ਉਹ ਚਾਹੀਦਾ ਹੀ ਚਾਹੀਦਾ। ਬੱਚੇ, ਬਹੁਤ ਸਾਰੀਆਂ ਚੀਜ਼ਾਂ ਨੇ, ਬਹੁਤ ਸਾਰੀਆਂ ਕੰਪਲਿਕੇਸ਼ਨਸ ਆਉਂਦੀਆਂ ਨੇ। ਮੰਨ ਲਓ ਕਿ ਤੁਸੀਂ ਇੱਕ ਈਅਰ ਦਾ ਜਿਹੜਾ ਟਾਈਮ ਪੀਰੀਅਡ ਲੈ ਕੇ ਚਾਹੁੰਦੇ ਹੋ, ਤਾਂ ਤੁਸੀਂ ਕੀ ਸੋਚਦੇ ਹੋ ਕਿ ਤੁਸੀਂ ਤਿੰਨ ਸੌ ਪੈਂਸਠ ਡੇਜ਼ ਸਟੱਡੀ ਹੀ ਤੇ ਰਹੋਗੇ? ਨਹੀਂ, ਐਵੇਂ ਨਹੀਂ ਪੋਸੀਬਲ। ਅੱਜ ਆਪਾਂ ਵੀਡੀਓ ਬਣਾ ਰਹੇ ਸੀਗੇ, ਆਪਣਾ ਜਿਹੜਾ ਬੋਰਡ ਹੈ, ਬੋਰਡ ਤੇ O B S ਤੇ ਵੀਡੀਓ ਜਿਹੜੀ ਆਪਾਂ ਲਾਈਵ ਸਟ੍ਰੀਮ ਕਰਦੇ ਆ, ਉਹ ਜਵਾਬ ਦੇ ਗਿਆ, ਤਾਂ ਆਪਾਂ ਨੂੰ ਇਸ ਤਰੀਕੇ ਨਾਲ ਜਿਹੜੀ ਵੀਡੀਓ ਬਣਾਉਣੀ ਪਈ। ਤਾਂ ਆਬਸਟੈਕਲਸ ਆਉਂਦੀਆਂ ਨੇ, ਹਰ ਚੀਜ਼ ਦੇ ਵਿੱਚ ਆਉਂਦੀਆਂ ਨੇ। ਤਿਆਰੀ ਕਰਨੀ ਹੈ, ਤੁਹਾਨੂੰ ਇੱਕ ਨਵਾਂ ਰਾਹ ਲੱਭਣਾ ਪੈਂਦਾ। ਆਪਾਂ ਸੋਚੇ ਕਿ ਵੀਡੀਓ ਕਰਨੀ ਹੈ ਤਾਂ ਕਰਨੀ ਹੈ, ਤਾਂ ਆਪਾਂ ਦੂਸਰਾ ਰਾਹ ਲੱਭ ਲਿਆ ਕਿ ਇਸ ਤਰੀਕੇ ਨਾਲ ਸਹੀ ਨਹੀਂ ਸਹੀ ਤਾਂ ਇਸ ਤਰੀਕੇ ਨਾਲ ਸਹੀ ਹੈ ਨਾ। ਤਾਂ ਉਹ ਚੀਜ਼ਾਂ ਹੁੰਦੀਆਂ ਬੱਚੇ। ਐਸਐਸਸੀ ਦੀ ਤਿਆਰੀ ਕਰਨ ਵਾਲੇ ਬੱਚੇ ਵੀ P S S B ਦਾ ਐਗਜ਼ਾਮ ਦਿੰਦੇ ਹੈ, ਬਹੁਤ ਸਾਰੇ ਬੱਚੇ ਦਿੰਦੇ ਹੈ, ਠੀਕ ਹੈ। ਤਾਂ ਹੁਣ ਉਹ ਜਵਾਕ ਜਿਹੜੇ ਐਗਜ਼ਾਮ ਦੇ ਰਹੇ ਹੈ, ਤਾਂ ਤੁਸੀਂ ਕੀ ਸੋਚਦੇ ਹੋ, ਜਿਹੜੇ ਬੱਚੇ ਐਸਐਸਸੀ ਸੈਂਟਰ ਲੈਵਲ ਦੀ ਤਿਆਰੀ ਦਿੱਲੀ ਵਰਗੀ ਜਗ੍ਹਾ ਤੋਂ ਕਰ ਰਹੇ ਹੈ, ਜਿਹੜਾ ਕਿ ਕੰਪੀਟੀਸ਼ਨ ਦਾ ਇੱਕ ਹੱਬ ਹੈ, ਤੁਸੀਂ ਕੀ ਸੋਚਦੇ ਹੋ ਕਿ ਉੱਥੇ ਤਿਆਰੀ ਵਧੀਆ ਨਹੀਂ ਹੁੰਦੀ ਹੋਊਗੀ? ਬੱਚੇ, ਉੱਥੇ ਤਿਆਰੀ ਬਹੁਤ ਵਧੀਆ ਹੁੰਦੀ ਵੀ ਹੈ ਤੇ ਬੱਚੇ ਉੱਥੇ ਜਾ ਕੇ ਸੀਰੀਅਸ ਵੀ ਹੁੰਦੇ ਨੇ, ਕਿਉਂਕਿ ਉੱਥੇ ਜਾ ਕੇ ਮਾਹੌਲ ਹੁੰਦਾ ਹੈ, ਠੀਕ ਹੈ। ਹੁਣ ਤੁਸੀਂ ਘਰੇ ਹੀ ਮੋਟੀਵੇਟ ਰਹਿ ਸਕਦੇ ਹੋ, because ਦੇਖੋ, ਅੱਜ ਕੱਲ ਆਨਲਾਈਨ ਬਹੁਤ ਕੁਝ ਅਵੇਲੇਬਲ ਹੈ। ਜੇ ਤੁਸੀਂ ਘਰੇ ਵੀ ਤਿਆਰੀ ਕਰਨਾ ਚਾਹੋ ਤਾਂ ਤੁਸੀਂ ਬਹੁਤ ਵਧੀਆ ਤਰੀਕੇ ਦੀ ਤਿਆਰੀ ਤੁਸੀਂ ਕਰ ਸਕਦੇ ਹੋ। ਬਸ ਉਹਦੇ ਲਈ ਤੁਸੀਂ ਇੱਕ ਡਿਸਿਪਲਿਨ ਨਾਮ ਦੀ ਚੀਜ਼ ਹੁੰਦੀ ਹੈ, ਉਹ ਆਪਦੇ ਕੋਲ ਰੱਖਣੀ ਹੈ। ਮੈਂ ਅੱਗੇ ਵਧਾਂ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿ ਆਪਣੀ ਇੱਕ ਐਪਲੀਕੇਸ਼ਨ ਹੈ ਤਿੰਨ ਸੌ ਸੱਠ ਜੋਬ ਟਾਰਗੇਟ ਦੇ ਨਾਮ ਤੋਂ, ਠੀਕ ਹੈ। ਤਿੰਨ ਸੌ ਸੱਠ ਜੋਬ Target Target ਦੇ ਨਾਮ ਤੋਂ ਆਪਣੀ ਇੱਕ ਐਪਲੀਕੇਸ਼ਨ ਹੈ। ਉੱਥੇ ਆਪਾਂ ਕੋਰਸਿਸ ਲਾਂਚ ਕਰ ਰੱਖੇ ਨੇ, ਠੀਕ ਹੈ, ਜਿੱਦਾਂ ਕਿ ਪਟਵਾਰੀ ਹੋ ਗਿਆ, ਨੌਂ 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 ਦਾ ਹੈ, ਵੀਡੀਓ ਪਟਵਾਰੀ ਤੇ ਤਾਂ ਈਵਨ ਆਫਰ ਵੀ ਚੱਲ ਰਿਹਾ, ਵੀਡੀਓ ਦਾ ਨੌਂ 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 ਦਾ, ਠੀਕ ਹੈ। ਉੱਦਾਂ ਹੀ ਇੰਸਪੈਕਟਰ ਲੈਵਲ ਦੀਆਂ ਵੈਕੈਂਸੀਜ਼, ਈਵਨ ਆਉਣ ਵਾਲੇ ਦੋ ਸਾਲਾਂ ਦੇ ਵਿੱਚ ਜਿੰਨੀਆਂ ਵੀ ਇੰਸਪੈਕਟਰ ਲੈਵਲ ਦੀਆਂ ਆਉਣਗੀਆਂ ਵੈਕੈਂਸੀਜ਼, ਯਾਨੀ ਕਿ ਦੋ ਸਾਲ ਦੀ ਵੈਲਿਡਿਟੀ ਵਾਸਤੇ ਹੈ, ਇੱਕੀ ਸੌ ਨੜਿੰਨਵੇਂ ਰੁਪਏ ਦਾ ਇਹ ਕੋਰਸ ਹੈ, ਠੀਕ ਹੈ। ਤਾਂ ਇਹ ਚੀਜ਼ਾਂ ਨੇ, ਆਪਾਂ ਇਹ ਚੀਜ਼ਾਂ ਕਰਵਾ ਰਹੇ ਹਾਂ। ਹੁਣ ਤਿਆਰੀ ਦੀ ਜੇ ਆਪਾਂ ਗੱਲ ਕਰੀਏ ਤਾਂ ਆਪਾਂ ਵੀ ਦੇਖੋ ਲੰਬਾ ਟਾਈਮ ਪੀਰੀਅਡ ਕਿਉਂ ਲਿਆ ਕਿ ਬੱਚੇ ਦਾ ਮੰਨ ਲਓ ਕਿ ਸਾਲ ਦੇ ਵਿੱਚ ਕੋਈ ਇੱਕ ਜਾਂ ਦੋ ਐਗਜ਼ਾਮ ਕਰੈਕ ਹੋ ਗਏ, ਠੀਕ ਹੈ, ਤਾਂ ਉਹ ਵਧੀਆ ਲੈਵਲ ਦੀ ਤਿਆਰੀ ਵੀ ਕਰ ਸਕਦਾ, ਕਿਉਂਕਿ ਚੀਜ਼ਾਂ ਜਿਹੜੀਆਂ ਆਪਾਂ ਕਰਵਾਵਾਂਗੇ ਉਹ ਬਹੁਤ ਜ਼ਿਆਦਾ ਔਥੈਂਟਿਕ ਨੇ, ਠੀਕ ਹੈ। ਹੁਣ ਲੰਬਾ ਟਾਈਮ ਦੇਣਾ ਤਿਆਰੀ ਨੂੰ ਕਿਉਂ ਜ਼ਰੂਰੀ ਹੈ? ਹੁਣ ਇੱਕ ਚੀਜ਼ ਸੋਚ ਕੇ ਚੱਲੋ ਤੁਸੀਂ, ਯੂਪੀਐਸਸੀ ਨਾਮ ਦੀ ਚੀਜ਼ ਸੁਣੀ ਹੋਗੀ ਤੁਸੀਂ ਜਾਂ ਫਿਰ ਸਟੇਟ ਪੀਸੀਐਸ ਦੀ ਤਿਆਰੀ। ਇਹ ਕੋਈ ਤੋਪ ਨਹੀਂ ਹੈਗੇ ਐਗਜ਼ਾਮ ਕਰੈਕ ਕਰਨੇ। ਐਗਜ਼ਾਮ ਕਰੈਕ ਕਰ ਸਕਦੇ, ਕੋਈ ਵੀ ਕਰੈਕ ਕਰ ਸਕਦਾ, ਜੋ ਕਰਦੇ ਆ ਉਹ ਵੀ ਇਨਸਾਨ ਹੈ। ਬਟ ਰੀਜ਼ਨ ਕੀ ਹੈ ਕਿ ਉਹ ਪੇਸ਼ੈਂਸ, ਠੀਕ ਹੈ? ਸਬਰ, ਸਬਰ ਨਾਮ ਦੀ ਚੀਜ਼ ਹੈਗੀ ਹੈ ਨਾ। ਵਾਹਿਗੁਰੂ ਕਹਿੰਦੇ ਕਿ ਸਬਰ ਕਰਨਾ ਚਾਹੀਦਾ ਇਨਸਾਨ ਨੂੰ। ਸਬਰ ਕਰਕੇ ਤਿਆਰੀ ਕਰਦੇ ਰਹਿੰਦੇ। ਪੇਸ਼ੈਂਸ ਬਹੁਤ ਵੱਡੀ, ਪੇਸ਼ੈਂਸ, ਪਰਸੀਵਰੈਂਸ, ਯਾਨੀ ਕਿ ਆਪਣੀ ਤਿਆਰੀ ਨੂੰ ਲੈ ਕੇ ਪੇਸ਼ੈਂਸ ਰੱਖੋ, ਪਰਸੀਵਰੈਂਸ ਰੱਖੋ। ਤੇ ਉਸ ਤੋਂ ਬਾਅਦ ਮੇਰੀ ਗੱਲ ਸੁਣੋ ਇੱਕ ਚੀਜ਼ ਤੁਸੀਂ ਕਿ ਮੰਨ ਲਓ ਕਿ ਕੰਸਿਸਟੈਂਸੀ ਨਾਮ ਦੀ ਇੱਕ ਚੀਜ਼ ਸੁਣੀ ਹੋਊਗੀ ਤੁਸੀਂ, ਕਿ ਮੰਨ ਲਓ ਕਿ ਤੁਸੀਂ ਇੱਕ ਚੀਜ਼ ਨੂੰ ਟੂ ਆਵਰਸ ਵਾਸਤੇ ਕਰ ਰਹੇ ਹੋ। ਇੱਕ ਦਿਨ ਵਿੱਚ ਤੁਸੀਂ ਕਿਸੇ ਚੀਜ਼ ਨੂੰ ਕੀ ਕਰਿਆ? ਟੂ ਆਵਰਸ ਵਾਸਤੇ ਕਰਿਆ। ਅਗਲੇ ਦਿਨ ਉਸੀ ਉਸੇ ਦਿਨ ਤੁਸੀਂ ਟੂ ਆਵਰਸ ਵਾਸਤੇ ਕਰਿਆ, ਫਿਰ ਟੂ ਆਵਰਸ ਵਾਸਤੇ ਕਰਿਆ, ਯਾਨੀ ਕਿ ਇੱਕ ਤਰੀਕੇ ਨਾਲ ਤੁਹਾਡੀ ਕੰਸਿਸਟੈਂਸੀ ਬਣ ਗਈ। ਚਾਹੇ ਤੁਸੀਂ ਦੋ ਘੰਟੇ ਪੜ੍ਹ ਰਹੇ ਹੋ, ਇਹਨੂੰ ਕਹਿੰਦੇ ਕੰਸਿਸਟੈਂਸੀ। ਬਟ ਇੱਕ ਵਾਰੀ ਕੀ ਹੋਇਆ, ਤੁਸੀਂ ਇੱਕ ਦਿਨ ਪੜ੍ਹੇ ਪੰਜ ਘੰਟੇ, ਅਗਲੇ ਦਿਨ ਇੱਕ ਘੰਟਾ, ਅਗਲੇ ਦਿਨ ਤੁਸੀਂ ਪੜ੍ਹੇ ਨਹੀਂ, ਫਿਰ ਤੁਸੀਂ ਦੋ ਘੰਟੇ ਪੜ੍ਹ ਲਏ, ਫਿਰ ਅਗਲੇ ਦਿਨ ਪੜ੍ਹੇ ਨਹੀਂ, ਇਹਨੂੰ ਕੰਸਿਸਟੈਂਸੀ ਨਹੀਂ ਕਹਿੰਦੇ। ਇਹ ਜਿਹੜਾ ਇਹ ਚੀਜ਼ ਹੈ, ਇਹ ਆਪਾਂ ਨੂੰ ਫੇਲੀਅਰ ਦੀ ਸਾਈਡ ਲੈ ਕੇ ਜਾਂਦੀ ਹੈ, ਠੀਕ ਹੈ? ਬਟ ਫਿਰ ਵੀ ਚਲੋ ਠੀਕ ਹੈ, ਤੁਸੀਂ ਪੜ੍ਹ ਰਹੇ ਹੋ, ਬਟ ਆਹ ਦੋ ਘੰਟੇ ਵੀ ਤੁਸੀਂ ਦੇ ਦਿੰਦੇ ਹੋ ਨਾ, ਇਹ ਵੀ ਬਹੁਤ ਬਿਹਤਰੀਨ ਨੇ। ਈਵਨ ਵਰਕਿੰਗ ਸਟੂਡੈਂਟ ਵੀ ਜੋ ਹੈਗੇ, ਚਾਹੇ ਆਲਰੇਡੀ ਜੋਬ ਦੇ ਵਿੱਚ ਹੈ, ਚਾਹੇ ਗਵਰਨਮੈਂਟ ਚਾਹੇ ਪ੍ਰਾਈਵੇਟ, ਉਹ ਵੀ ਵਧੀਆ ਕਰ ਸਕਦੇ ਆ ਆਪਣੀ ਮਤਲਬ ਕਿ ਤਿਆਰੀ। ਰੀਜ਼ਨ ਕੀ ਹੈ ਕਿ ਮੰਨ ਲਓ ਕਿ ਦੋ ਘੰਟੇ ਸਵੇਰੇ ਕੱਢ ਲੈਂਦੇ ਆ, ਦੋ ਘੰਟੇ ਸ਼ਾਮ ਨੂੰ ਕੱਢ ਲੈਂਦੇ ਆ, ਤਾਂ ਚਾਰ ਘੰਟੇ ਤਾਂ ਬੱਚੇ ਆਈ ਹੋ ਗਏ। ਚਾਰ, ਦੋ ਘੰਟੇ ਪੜ੍ਹਿਆ, ਦੋ ਘੰਟੇ ਪ੍ਰੈਕਟਿਸ ਕੀਤੀ। ਟਾਈਮ ਲੱਗੂਗਾ ਥੋੜਾ ਜਿਹਾ ਜ਼ਿਆਦਾ, ਛੇ ਮੰਥ ਦਾ ਟਾਈਮ ਲੱਗ ਗਿਆ ਤਾਂ ਕੋਈ ਵੱਡੀ ਗੱਲ ਨਹੀਂ ਹੈਗੀ। ਔਰ ਇੰਨਾ ਪੀ ਟ੍ਰਿਪਲ ਐਸ ਬੀ ਦਾ ਸਿਲੇਬਸ ਜਿਹੜਾ ਉਹ ਲੰਬਾ ਚੌੜਾ ਹੈ ਨਹੀਂ ਕਿ ਤੁਹਾਨੂੰ ਇੰਨੀਆਂ ਜ਼ਿਆਦਾ ਦਿੱਕਤਾਂ ਆਉਣਗੀਆਂ, ਤੁਹਾਨੂੰ ਇੰਨੀਆਂ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਜਿਹੜਾ ਉਹ ਕਰਨਾ ਪਊਗਾ, ਐਵੇਂ ਦਾ ਕੁਝ ਵੀ ਹੈ ਨਹੀਂਗਾ, ਠੀਕ ਹੈ? ਤਾਂ ਇਸ ਤਰੀਕੇ ਨਾਲ ਤੁਸੀਂ ਤਿਆਰੀ ਕਰਨੀ ਹੈ ਕਿ ਵੀ ਤੁਹਾਨੂੰ ਲੱਗੇ ਕਿ ਵੀ ਹਾਂਜੀ ਤਿਆਰੀ ਕੀਤੀ ਹੈ। ਉਹ ਵੀਡੀਓਜ਼ ਦੇਖਣਾ ਤੁਸੀਂ ਛੱਡ ਦਿਓ ਕਿ ਤੀਹ ਦਿਨਾਂ ਵਿੱਚ ਪੇਪਰ ਕਿਵੇਂ ਕਰੈਕ ਕਰੀਏ, ਵੀਹ ਦਿਨਾਂ, ਕਿਉਂਕਿ ਬੱਚੇ ਐਵੇਂ ਦੇ ਬਹੁਤ ਬੈਠੇ ਨੇ ਜਿਨ੍ਹਾਂ ਨੇ ਬੁੱਕਸ ਨੂੰ ਪੂਰੀ ਤਰ੍ਹਾਂ ਰਗੜ ਕੇ ਰੱਖ ਰੱਖਿਆ, ਬੁੱਕਸ ਵਾਈਟ ਤੋਂ ਕੀ ਕਰ ਰੱਖੀਆਂ, ਬਲੈਕ ਕਰ ਰੱਖੀਆਂ, ਠੀਕ ਹੈ, ਜਾਂ ਮਾਰਕ ਕਰ ਕਰਕੇ ਰੈੱਡ ਕਰ ਰੱਖੀਆਂ, ਬਲੂ ਕਰ ਰੱਖੀਆਂ, ਯੈਲੋ ਕਰ ਰੱਖੀਆਂ ਵਾਟਰ ਮਾਰਕ ਨਾਲ। ਐਵੇਂ ਐਵੇਂ ਦੇ ਵੀ ਸਟੂਡੈਂਟਸ ਪਏ ਨੇ। ਸਮਝ ਆਈ ਹੈ ਗੱਲ ਇੰਨੀ? ਠੀਕ ਹੈ? ਤਾਂ ਉਹ ਚੀਜ਼ਾਂ ਨੇ। ਬਾਕੀ ਦੂਜੀ ਗੱਲ ਮੈਂ ਇੱਕ ਹੋਰ ਦੱਸਾਂ ਤੁਹਾਨੂੰ ਕਿ ਜੇ ਤੁਸੀਂ ਤਿਆਰੀ ਕਰਦੇ ਹੋ ਔਰ ਜੇ ਤੁਸੀਂ ਡੇਲੀ ਦੋ ਘੰਟੇ ਦੋ ਘੰਟੇ ਦਿੰਦੇ ਹੋ, ਇਹ ਦੋ ਘੰਟੇ ਨਹੀਂ ਰਹਿਣਗੇ। ਤੁਹਾਡਾ ਇੰਟਰਸਟ ਇੰਨਾ ਬਣੂਗਾ ਕਿ ਤੁਸੀਂ ਸਾਰਾ ਸਾਰਾ ਦਿਨ ਸਟੱਡੀ ਦੇ ਵਿੱਚ ਆਪਣਾ ਲਗਾ ਦਿਆ ਕਰੋਗੇ। ਜਿਹਦੇ ਕੋਲ ਨਹੀਂ ਹੈਗਾ, ਮੰਨ ਲਓ ਕਿ ਤੁਸੀਂ ਦੋ ਮਹੀਨੇ ਤਿਆਰੀ ਕੀਤੀ, ਉਹ ਸਟੂਡੈਂਟ ਜਿਹੜਾ ਵਰਕਿੰਗ ਹੈ ਉਹਨੂੰ ਲੱਗਣ ਲੱਗ ਜਾਊਗਾ ਕਿ ਹਾਂਜੀ ਹੁਣ ਮੇਰੀ ਗੱਲ ਬਣ ਜੂਗੀ। ਉਹ ਦੋ ਤਿੰਨ ਮਹੀਨਿਆਂ ਵਾਸਤੇ ਵਿਦਆਊਟ ਮਤਲਬ ਕਿ ਪੇ ਵੀ ਲੀਵ ਤੇ ਚਲਾ ਜਾ ਸਕਦਾ ਵੀ ਹਾਂਜੀ ਠੀਕ ਹੈ, ਵੀ ਮੇਰੀ ਤਿਆਰੀ ਤਿੰਨ ਮਹੀਨੇ ਲੱਗ ਕੇ ਕੀ ਪਤਾ ਮੈਂ ਸਰਕਾਰੀ ਹੀ ਲੱਗ ਜਾ। ਤਾਂ ਉਹ ਚੀਜ਼ਾਂ ਹੁੰਦੀਆਂ ਨੇ। ਆਪਣੀ ਤਿਆਰੀ ਦੇ ਵਿੱਚ ਐਵੇਂ ਦੀ ਇੰਪਰੂਵਮੈਂਟ ਲਿਆਓ। ਐਵੇਂ ਦੀ ਇੰਪਰੂਵਮੈਂਟ ਲਿਆਉਣ ਵਾਸਤੇ ਸਭ ਤੋਂ ਪਹਿਲਾਂ ਇੱਕ ਵਾਈ ਚਾਹੀਦਾ ਹੁੰਦਾ ਹੈ। ਵਾਈ ਕੀ? ਵੀ ਮੈਂ ਜੋਬ ਕਿਉਂ ਕਰਨੀ ਹੈ, ਤਿਆਰੀ ਕਰਨੀ ਕਿਉਂ ਹੈ, ਤਿਆਰੀ ਕਰਨ ਦਾ ਰੀਜ਼ਨ ਕਿਉਂ, ਇੱਕ ਸਟਰੋਂਗ ਵਾਈ ਹੋਣਾ ਚਾਹੀਦਾ। ਸਟਰੋਂਗ ਵਾਈ ਦਾ ਮਤਲਬ ਹੈ ਐਵੇਂ ਨਹੀਂ ਕਿ ਦੂਜੇ ਦਿਨ ਬਦਲ ਗਿਆ ਕਿ ਮੈਂ ਨੌਕਰੀ ਕਿਉਂ ਕਰਨੀ ਹੈ, ਠੀਕ ਹੈ ਨਾ? ਇੱਕ ਪਿਛੋਕੜ ਦੇਖੋ ਆਪਣਾ, ਤੁਸੀਂ ਕਿਹੜੇ ਪਿਛੋਕੜ ਤੋਂ ਆਏ ਹੋ, ਰੁਤਬਾ ਦੇਖੋ ਆਪਣਾ ਕੀ ਹੈ, ਹਨਾ?
ਤਾਂ ਉਹ ਚੀਜ਼ਾਂ ਦੇਖੋ ਵੀ ਮੈਂ ਕਿੱਥੋਂ ਤੋਂ ਲੈ ਕੇ ਕਿੱਥੋਂ ਤੱਕ ਲੈ ਕੇ ਜਾਣਾ। ਔਰ ਰਿਐਲਿਟੀ ਦੇ ਵਿੱਚ ਜਿਹੜਾ ਬੰਦਾ ਆਪਣੇ ਆਪ ਕਾਮਯਾਬ ਹੋ ਜਾਂਦਾ ਨਾ, ਸਕਸੈਸ ਦਾ ਮਜ਼ਾ ਬੜਾ ਵਧੀਆ ਹੁੰਦਾ, ਸਵਾਦ ਬਹੁਤ ਵਧੀਆ ਹੁੰਦਾ। ਤਾਂ ਇਸ ਤਰੀਕੇ ਨਾਲ ਤੁਸੀਂ ਤਿਆਰੀ ਕਰੋ, ਘੱਟੋ ਘੱਟ ਛੇ ਮਹੀਨੇ ਦਿਓ ਆਪਣੀ ਤਿਆਰੀ ਨੂੰ, ਠੀਕ ਹੈ। ਤੇ ਬਾਕੀ ਤੁਸੀਂ ਐਪਲੀਕੇਸ਼ਨ ਤੇ ਜੋ ਵੀ ਆਪਣੇ ਕੋਰਸਿਸ ਨੇ ਉਹਨਾਂ ਨੂੰ ਜੁਆਇਨ ਕਰ ਸਕਦੇ ਹੋ, ਜਿਹੜੇ ਵੀ ਕੋਰਸ ਦੀ ਤਿਆਰੀ ਤੁਸੀਂ ਕਰਦੇ ਹੋ। ਇੱਕ ਸਾਂਝਾ ਕੋਰਸ ਵੀ ਆਪਾਂ ਰੈਡੀ ਕੀਤਾ ਹੋਇਆ ਹੈ, ਠੀਕ ਹੈ। ਸਾਂਝਾ ਕੋਰਸ ਜਿਹੜਾ ਹੈ ਉਹ ਵੀ ਰੈਡੀ ਕੀਤਾ ਹੋਇਆ, ਉਹਦੇ ਬਾਰੇ ਵੀ ਤੁਸੀਂ ਜਾ ਕੇ ਲੈ ਸਕਦੇ ਹੋ ਆਪਣੀਆਂ ਤੇ ਐਪਲੀਕੇਸ਼ਨ ਤੇ ਨੌਲੇਜ ਜਿਹੜੀ ਹੈ। ਬਾਕੀ ਨੌਂ ਅੱਠ ਇੱਕ ਦੋ ਛੇ ਤਿੰਨ ਜ਼ੀਰੋ ਇੱਕ ਛੇ ਦੋ ਇਹ ਨੰਬਰ ਡਿਸਕ੍ਰਿਪਸ਼ਨ ਵਿੱਚ ਵੀ ਦੇ ਰੱਖਿਆ, ਤੁਸੀਂ ਕਾਲ ਕਰਕੇ ਵੀ ਇਨਕੁਆਇਰੀ ਲੈ ਸਕਦੇ ਹੋ। ਓਕੇ ਜੀ, thank you so much.